ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਹੀ ਸਵਸਥ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ ਵਾਹਿਗੁਰੂ ਜੀ ਦੀ ਦਇਆ ਦੇ ਨਾਲ। ਤੇ ਫੇਰ ਹੋ ਗਿਆ ਵਾ ਸ਼ਾਮ ਦਾ ਟਾਈਮ ਤੇ ਲਾਈਟ ਨਹੀਂ ਆਈ ਹਜੇ, ਸੱਤ ਵੱਜਣ ਵਾਲੇ ਆ। ਮੈਂ ਲਾਈਟ ਦੀ ਵੇਟ ਕਰਨ ਡਈ ਆ। ਸੂਟ ਮੇਰਾ ਮਸ਼ੀਨ ਤੇ ਪਿਆ ਵਾ। ਆ ਮੈਂ ਇਹਦਾ ਨੈਕ ਡਿਜ਼ਾਈਨ ਕੀਤਾ ਵਾ। ਆ ਵੇਖੋ, ਇੱਦਾਂ ਕਰਕੇ ਮੈਂ ਇਹਦਾ ਫੁੱਲ ਵੀ ਵਿਖਾਉਂਗੀ ਬਾਅਦ ਵਿੱਚ ਤੁਹਾਨੂੰ ਮੈਂ ਇਹਦਾ। ਆ ਵੇਖੋ, ਇੱਦਾਂ ਕਰਕੇ ਪਹਿਲਾਂ ਮੈਂ ਇਹਨੂੰ ਚੌਰਸ ਨੈਕ ਜਿਹੜਾ ਵਾ ਉਹ ਮੈਂ ਚੌਦਾਂ ਇੰਚ ਬਣਾਇਆ ਵਾ। ਚੌਦਾਂ ਇੰਚ ਡੂੰਘੀ ਲੈਂਥ ਰੱਖੀ ਹੈ ਇਹਦੀ ਪੂਰੀ, ਤੇ ਜਿਹੜੀ ਇਹਦੀ ਚੌੜਾਈ ਆ ਉਹ ਦਸ ਇੰਚ ਤੇ ਚੌਦਾਂ ਇੰਚ ਇਹਦੀ ਲੈਂਥ ਆ, ਠੀਕ ਆ। ਆਹ ਇੱਦਾਂ ਕਰਕੇ ਤੇ ਆਹ ਹੋ ਗਿਆ ਆਪਣਾ ਗਲਾ। ਹਜੇ ਸੈਟਿੰਗ ਵਗੈਰਾ ਹਿੱਲੀ ਆ ਕਿਉਂਕਿ ਇੱਧਰ ਮੈਂ ਪਿੰਨਾਂ ਕੀਤੀਆਂ, ਇੱਧਰ ਨਹੀਂ ਕੀਤੀਆਂ। ਤੇ ਆਹ ਆਪਾਂ ਚੌਰਸ ਗਲਾ, ਕਿਉਂਕਿ ਫਿਰ ਆਹ ਚੌਰਸ ਆ ਤੇ ਇੱਥੇ ਵੀ ਫਿਰ ਚੌਰਸ ਹੀ ਬਣੂਗਾ, ਹਨਾ। ਜੇ ਆਪਾਂ ਗੋਲ ਵਗੈਰਾ ਬਣਾਉਂਦੇ ਆ ਤੇ ਉਹ ਫਿਰ ਗਲੇ ਨੂੰ ਨਹੀਂ ਜਚਣਾ। ਇਹਦੇ ਨਾਲ ਦੀ ਬਾਟਮ ਜਿਹੜੀ ਆ ਬਾਟਮ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੱਲ੍ਹ ਕੀਤੀ ਸੀ ਕੱਲ੍ਹ ਵਾਲੇ ਵਲੌਗ 'ਚ, ਤੇ ਅੱਜ ਵਾਲੇ ਵਲੌਗ 'ਚ ਇਹ ਸ਼ਰਟ ਜਿਹੜੀ ਆ ਰੈਡੀ ਹੋਈ ਮੈਂ ਤੁਹਾਨੂੰ ਵਿਖਾਊਂਗੀ। ਤੇ ਇੱਕ ਹਾਂਜੀ, ਇੱਕ ਭੈਣ ਦਾ ਮਨਜੀਤ ਮਨਜੀਤ ਕੌਰ ਕੇ ਕੌਰ ਕਰਕੇ ਸ਼ਾਇਦ ਉਹਨਾਂ ਦੀ I D ਆ, ਤੇ ਉਹਨਾਂ ਨੇ ਮੈਨੂੰ ਇਹ ਪੁੱਛਿਆ ਵਾ ਵੀ ਜਿਹੜੀ ਮੈਂ ਕਢਾਈ ਕੀਤੀ ਆ ਸੂਟ ਨੂੰ ਸਕਿਨ ਕਲਰ ਵਾਲੇ, ਸ਼ਾਇਦ ਉਹ ਮੈਨੂੰ ਲੱਗਦਾ ਗੱਲ ਕਰਦੇ ਥਰੈਡ ਵਾਲੇ ਦੀ, ਜਿਹੜੀ ਕਢਾਈ ਕੀਤੀ ਉਹਨੂੰ ਕਿੰਨੇ ਧਾਗੇ ਲੱਗੇ ਆ। ਉਹਨੂੰ ਟੋਟਲ ਪੰਜ ਗੁੱਟੀਆਂ ਲੱਗੀਆਂ, ਗੁੱਟੀਆਂ ਵਾਲਾ ਧਾਗਾ ਵਾ। ਧਾਗਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਕਿਹੜਾ ਧਾਗਾ ਲੱਗਾ ਉਹਨੂੰ। ਪੰਜ ਗੁੱਟੀਆਂ 'ਚ ਟੋਟਲ ਉਹ ਰੈਡੀ ਹੋ ਗਿਆ ਵਾ। ਬਾਕੀ ਇਹ ਹੁੰਦਾ ਵਾ ਕਿ ਉਹ ਜਿਹੜਾ ਮਤਲਬ ਧਾਗੇ ਆ ਉਹ ਆਪਣੀ ਕਢਾਈ 'ਤੇ ਡਿਪੈਂਡ ਕਰਦੇ ਆ, ਆਪਾਂ ਕਿੰਨੀ ਕਿੰਨਾ ਹੈਵੀ ਕੱਢਦੇ ਆ ਸੂਟ, ਹੈ ਨਾ। ਤੇ ਉਹ ਜਿੰਨਾ ਆਪਾਂ ਹੈਵੀ ਕੱਢੀ ਜਾਵਾਂਗੇ ਓਨੀਆਂ ਹੀ ਗੁੱਟੀਆਂ ਉਹ ਵੱਧਦੀਆਂ ਜਾਣੀਆਂ, ਕਿਉਂਕਿ ਗੁੱਟੀਆਂ ਦੇ ਵਿੱਚ ਮਤਲਬ ਛੇ ਕੁ ਧਾਗੇ ਨਿਕਲਦੇ, ਛੇ ਵਾਰਾਂ ਸੂਈ 'ਚ ਪਾਉਣ ਵਾਸਤੇ ਇੰਨਾ ਕੁ ਧਾਗਾ ਨਿਕਲਦਾ ਵਾ। ਤੇ ਉਹ ਫਿਰ ਤੁਸੀਂ ਲਾ ਲਿਓ ਹਿਸਾਬ ਵੀ ਕਿੰਨੇ ਤੁਹਾਡੇ ਸੂਟ ਨੂੰ ਗੁੱਟੀਆਂ ਲੱਗਣਗੀਆਂ। ਜਦੋਂ ਵੀ ਮੈਂ ਉਹ ਸੂਟ ਸ਼ੁਰੂ ਕੀਤਾ ਸੀ, ਮੈਂ ਉਹਦੇ ਵਿੱਚ ਤਿੰਨ ਚਾਰ ਕਲਰ ਜਿਹੜੇ ਯੂਜ਼ ਕੀਤੇ, ਮੈਂ ਤਿੰਨ ਤਿੰਨ ਗੁੱਟੀਆਂ ਸਾਰਿਆਂ ਦੀਆਂ ਲਿਆਈ ਸੀ, ਤੇ ਉਹਦੇ ਵਿੱਚੋਂ ਜਿਹੜੀਆਂ ਮਤਲਬ ਪੰਜ ਕੁ ਟੋਟਲ ਲੱਗੀਆਂ ਨੇ, ਤੇ ਬਾਕੀ ਮੇਰੀਆਂ ਜਿਹੜੀਆਂ ਵੱਧ ਗਈਆਂ ਵਾ ਗੁੱਟੀਆਂ ਕੁਛ ਮੈਂ ਵਾਪਸ ਕਰਕੇ ਕਲਰ ਚੇਂਜ ਕਰਕੇ ਲੈ ਕੇ ਆਉਣੀਆਂ ਵਾ। ਤੇ ਆਹ ਸੂਟ ਤੇ ਮੈਂ ਤੁਹਾਨੂੰ ਵਿਖਾ ਦਿੱਤਾ ਵਾ, ਇਹਦੀ ਸੈਟਿੰਗ ਕਰ ਲੈਣੀ ਆ ਆਪਾਂ। ਆਹ ਪਹਿਲੋਂ ਇੱਦਾਂ ਨੈਕ ਬਣਾ ਲਿਆ ਵਾ। ਇਹ ਬਣਤ ਉੱਤੇ ਰੱਖ ਕੇ ਵੀ ਸਕਦਾ ਵਾ, ਪਰ ਜਿਹੜਾ ਇਹਦੀ ਫਿਨਿਸ਼ਿੰਗ ਤੇ ਇਹਦੀ ਸਫਾਈ, ਜਿਹੜੀ ਲੁੱਕ ਇਹਦੀ ਇੱਦਾਂ ਆਉਣੀ ਆ, ਉਹ ਫਿਰ ਉੱਪਰ ਰੱਖ ਕੇ ਉਹ ਗੱਲ ਨਹੀਂ ਬਣਦੀ, ਤੇ ਨਾਲੇ ਉਹ ਡਬਲ ਵੀ ਹੋ ਜਾਂਦਾ ਗਰਮੀ 'ਚ, ਹੈ ਨਾ। ਤੇ ਆਹ ਵਾਲੀ ਆ ਇਹਦੇ ਉੱਤੇ ਜਿਹੜੀ ਲੈਸ ਮੈਂ ਲਾਉਣੀ ਆ, ਆਹ ਵਾਲੀ ਲੈਸ ਮੈਂ ਲਾ ਕੇ ਇਹਨੂੰ ਨੈਕ ਨੂੰ ਫਿਨਿਸ਼ ਕਰੂੰਗੀ, ਤੇ ਬਾਕੀ ਜਿੱਦਾਂ ਜਿੱਦਾਂ ਵੀ ਮੈਂ ਲਾਉਂਗੀ ਤੁਹਾਡੇ ਨਾਲ ਸ਼ੇਅਰ ਕਰੀ ਜਾਊਂਗੀ। ਤੇ ਪਹਿਲੋਂ ਖਾ ਲੈਂਦੀ ਆ ਮੈਂ ਮੈਡੀਸਿਨ। ਇਹ ਮੈਂ ਮੈਡੀਸਿਨ ਖਾਂਦੀ ਆ ਕੈਸਟਰੋਲ ਦੀ, ਤੇ ਇਹ ਮੈਂ ਰੋਜ਼ ਨਹੀਂ ਖਾਂਦੀ ਗੋਲੀ, ਪੰਜੀ ਛੇ ਦਿਨ ਹੀ ਖਾਂਦੀ, ਜਦੋਂ ਮੈਨੂੰ ਲੱਗੇ ਕਿ ਹੁਣ ਮੇਰੇ ਪੈਰ ਦੁਖਣ ਨੇ, ਆ ਜਾ। ਹਰਪਿੰਦਰ ਆ ਗਈ ਸੀ, ਹੁਣੇ ਗਈ ਆ ਉੱਠ ਕੇ, ਤੇ ਲਾਈਟ ਨਹੀਂ ਆਈ। ਅੱਠ ਵੱਜ ਕੇ ਪੰਤਾਲੀ ਮਿੰਟ ਹੋ ਸੱਤ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ। ਮੈਂ ਸੂਟ ਸਟਿਚ ਕਰਾਂ, ਨਹੀਂ ਤੇ ਮੈਂ ਇੱਦਾਂ ਹੀ ਬੈਠੀ ਰਹਿਣਾ। ਮੈਨੂੰ ਇਹ ਕਿ ਛੇਤੀ ਛੇਤੀ ਲਾਈਟ ਆਵੇ ਤੇ ਮੈਂ ਫਟਾਫਟ ਸੂਟ ਸੀ ਕੇ ਤੇ ਵਿਹਲੀ ਹੋਵਾਂ। ਕਦੋਂ ਮੇਰੇ ਸੀਪਣਗੇ ਸੂਟ? ਜੇ ਇਹੋ ਹਾਲ ਰਿਹਾ ਲਾਈਟ ਵਾਲਿਆਂ ਦਾ ਤੇ ਮੈਨੂੰ ਨਹੀਂ ਲੱਗਦਾ ਮੇਰੇ ਸੂਟ ਸੀਪ ਜਾਣਗੇ ਇਸ ਗਰਮੀਆਂ 'ਚ। ਇੱਧਰ ਹੋ ਜਾ। ਚੱਲ ਤੇ ਸ਼ੇਰ, ਅੱਜ ਦੱਸ ਸਕੂਲ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਅੱਜ ਬੜੀ ਬੇਇੱਜ਼ਤੀ ਹੋਈ ਮੇਰੀ।
ਕੀ ਕੀ?
ਅੱਜ ਮੈਂ ਨਾ ਸਕੂਲੇ ਗਿਆ।
ਹਾਂ।
ਹਨਾ।
ਉੱਚੀ ਬੋਲ।
ਤੇ ਮੈਡਮ ਕਹਿੰਦੀ ਕਿ
ਕਹਿੰਦੀ ਨਹੀਂ ਤਾਂ ਕਹਿੰਦੇ ਹੁੰਦਾ ਮੈਮ ਕਹਿੰਦੇ।
ਤੈਨੂੰ ਅੰਦਰ ਨਹੀਂ ਵੜਨ ਦੇਣਾ,
ਅੱਛਾ।
ਤੂੰ ਲੇਟ ਆਇਆ ਵਾ ਤੇ ਪ੍ਰਿੰਸੀਪਲ ਮੈਡਮ ਨੂੰ ਪੁੱਛ ਕੇ ਆ, ਜੇ ਉਹ ਕਹਿਣਗੇ ਫਿਰ ਕਲਾਸ 'ਚ ਵੜਨ ਦੇਣਾ ਵਾ।
ਹੂੰ।
ਮੈਂ ਮੈਂ ਗਿਆ, ਦੀਦੀ ਆਪਣੀ ਕਲਾਸ 'ਚ ਜਾਣ ਡਈ, ਮੈਂ ਦੀਦੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਅੰਦਰ ਨਹੀਂ ਵੜਨ ਦਿੰਦੇ।
ਹਾਂ। ਹਾਂ। ਹੂੰ। ਫੇਰ?
ਫਿਰ ਫਿਰ ਦੀਦੀ ਨੇ ਉਹ ਜਿਹੜੀ ਹੁੰਦੀ ਆ ਵਾਈਸ ਪ੍ਰਿੰਸੀਪਲ, ਉਹਨੂੰ ਉਹ ਵਾਲੀ ਮੈਡਮ ਨੂੰ ਜਾ ਕੇ ਕਿਹਾ ਤੇ ਕਹਿੰਦੀ ਮੇਰੇ ਕਰਕੇ ਲੇਟ ਹੋ ਗਿਆ ਵਾ, ਤਾਂ ਕਰਕੇ ਛੇਤੀ ਨਹੀਂ ਪਹੁੰਚਿਆ।
ਹਾਂ। ਹੂੰ। ਹੂੰ। ਕਿਰਨ ਨੇ ਕਿਹਾ?
ਹੂੰ।
ਹਾਂ।
ਤੇ ਉਹਨੇ ਹੋਰ ਮੈਡਮ ਨੂੰ ਦੱਸਿਆ ਵਾਈਸ ਪ੍ਰਿੰਸੀਪਲ, ਤੇ ਉਹ ਮੈਡਮ ਉਹ ਮੈਡਮ ਗਏ, ਉਹ ਮੈਡਮ ਫਿਰ ਕਿਤੇ ਜਾ ਕੇ
ਹਾਂ। ਫਿਰ ਕਿਤੇ ਜਾ ਕੇ ਫੈਸਲਾ ਆਇਆ।
ਹੂੰ, ਬੜਾ ਦੁੱਖ ਪਹੁੰਚਿਆ ਮੈਨੂੰ।
ਬਹੁਤ ਦੁੱਖ ਪਹੁੰਚਿਆ।
ਫਿਰ
ਕਿੱਥੇ ਕੁ ਬੱਚਾ ਜ਼ਿਆਦਾ ਦੁੱਖ।
ਫਿਰ ਕਿਸੇ ਬਿਠਾ ਲੈਂਦੇ ਕਲਾਸ 'ਚ।
ਫਿਰ ਬਿਠਾਇਆ ਨੀ?
ਫਿਰ ਵੀ ਬਿਠਾਇਆ ਤਾਂ ਹੈ ਹੀ।
ਬਿਠਾਇਆ ਨਾ ਮੈਂ ਨਹੀਂ ਤੇ ਪ੍ਰਿੰਸੀਪਲ ਨੂੰ ਫੋਨ ਕਰਾਂ ਮੈਮ ਨੂੰ।
ਤੇ ਆਹ ਇੰਨੀਆਂ ਮਿੰਨਤਾਂ ਕਰਾ ਕੇ ਬਿਠਾਇਆ, ਉੱਦਾਂ ਹੀ ਬਿਠਾਉਣਾ ਸੀ, ਸਿੱਧਾ ਬਿਠਾ ਲੈਂਦੇ। ਪਤਾ ਤਾਂ
ਅੱਜ ਅੱਜ ਪਤਾ ਕੀ ਹੋਇਆ ਸੀ ਐਕਚੁਅਲੀ ਚ? ਇਹਨਾਂ ਦੀ ਬੱਸ ਨਿਕਲ ਗਈ। ਹਾਏ ਰੱਬਾ, ਦਿਲਸ਼ੇਰ ਉਹਨਾਂ ਦੀ ਬੱਸ ਨਿਕਲ ਗਈ ਤੇ ਸਕੂਟਰੀ ਤੇ ਗਏ। ਫਿਰ ਸਕੂਟਰੀ ਤੇ ਦਸ ਮਿੰਟ ਕਿਰਨ, ਫਿਰ ਕਿਰਨ ਦਾ ਅੱਗੇ ਕਿਰਨ ਨੇ ਟਖਣੇ ਮਖਣੇ ਸੌ ਕਰਨੇ ਹੁੰਦੇ, ਫਿਰ ਕਿਤੇ ਤੁਰਨਾ ਹੁੰਦਾ। ਹਜੇ ਕਿ ਯੂਨੀਫਾਰਮਾਂ ਵੀ ਰਾਤ ਪ੍ਰੈਸ ਹੋਈਆਂ ਸੀ, ਰੋਟੀ ਇਸ ਵਕਤ ਤੇ ਬਣ ਗਈ, ਪਰ ਸਾਡੀ ਕਿਰਨ ਦੇ ਇਦਾਂ ਹੀ ਹੁੰਦਾ, ਕਈ ਵਾਰ ਅੰਦਰ ਵੜਨਾ, ਕਈ ਵਾਰ ਬਾਹਰ ਆਉਣਾ। ਫਿਰ ਲੇਟ ਹੋ ਗਏ, ਦਸ ਪੰਦਰਾਂ ਮਿੰਟ ਹੋ ਗਏ, ਦਸ ਪੰਦਰਾਂ ਮਿੰਟ ਹੋ ਗਏ ਲੇਟ ਹਨਾ। ਬੜਾ ਫਿਰ ਤਾਂ ਮਾੜਾ ਕੰਮ ਹੋ ਗਿਆ ਇਹ ਤੇ ਹੈ। ਫਿਰ ਹੁਣ ਫੋਨ ਕਰਾਂ ਪ੍ਰਿੰਸੀਪਲ ਮੈਮ ਨੂੰ? ਨਾ ਕਰ।
ਨਹੀਂ।
ਹੂੰ। ਬਸ ਸੁਲਝ ਗਿਆ ਵਾ ਨਾ ਦੁੱਖ ਜਿਹੜਾ ਪਹੁੰਚਿਆ ਸੀ, ਫਿਰ ਹੋਇਆ ਘੱਟ, ਸ਼ਾਂਤੀ ਮਿਲੀ ਕੋਈ? ਹੈ ਨਹੀਂ ਮਿਲੀ?
ਮੈਂ ਉਹ ਅਪੀਲ ਕਰਨੀ ਚਾਹੁੰਦਾ ਕਿ ਮੈਨੂੰ ਅਨਿਆਏ ਦਿੱਤਾ ਜਾਵੇ।
ਹੈ ਅਨਿਆਏ ਨਹੀਂ, ਨਿਆਏ।
ਨਿ- ਨਿਆਏ ਦਿੱਤਾ ਜਾਵੇ।
ਅਨਿਆਏ ਅਨਿਆਏ ਤਾਂ ਹੋਇਆ ਵਾ। ਹਾਏ ਮੇਰਾ ਬੱਚਾ, ਅਨਿਆਏ ਹੋਇਆ, ਨਿਆਏ ਚਾਹੀਦਾ ਦਿਲਸ਼ੇਰ ਨੂੰ, ਚਾਹੀਦਾ ਨਿਆਏ।
ਨਿਆਏ ਨਿਆਏ ਦਿੱਤਾ ਜਾਵੇ।
ਨਿਆਏ ਦਿੱਤਾ ਜਾਏ। ਫਿਰ ਕਰਦੇ ਪ੍ਰਿੰਸੀਪਲ ਮੈਮ ਨੂੰ ਫੋਨ ਵੀ ਮੈਮ ਇਹ ਤੇ ਫਿਰ ਮੈਮ ਧੱਕਾ ਹੋ ਗਿਆ ਹੈ ਮੁੰਡੇ ਨਾਲ, ਇੱਦਾਂ ਨਾ ਕਰਿਆ ਕਰੋ, ਜਦੋਂ ਲੇਟ ਹੋ ਜਾਣਾ ਉਦੋਂ ਵਾੜ ਲਿਆ ਕਰੋ ਕਲਾਸ 'ਚ।
ਹੂੰ
ਕਵਾਂ ਫਿਰ ਫੋਨ ਕਰਕੇ?
ਹੂੰ ਹਾਂਜੀ ਸਰ।
ਹਾਂ, ਸਵੇਰੇ ਕਰਦੇ ਫਿਰ। ਹੈਂ, ਸਵੇਰੇ ਕਰ ਕਰਕੇ ਫੋਨ ਕਹਿੰਦੇ ਵੀ ਸਾਡੇ ਮੁੰਡੇ ਨੇ ਤੇ ਦਿਲ ਤੇ ਲਾ ਲਈ ਗੱਲ।
ਹੂੰ। ਰਹਿਣ ਦੋ, ਰਹਿਣ ਦੋ, ਲੜਪੂ।
ਹੈ ਲੜ ਪਊ।
ਮੈਡਮ ਲੜਪੂ। ਕਹੋ ਤੂੰ ਸ਼ਿਕਾਇਤ ਲਾਈ।
ਮੈਂ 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 ਕਿ ਭੈਣ ਆ ਲੜਪੂ ਜਿਹੜੀ।
ਉਹ ਤੂੰ ਸ਼ਿਕਾਇਤ ਕਾਹਤੋਂ ਲਾਈ?
ਹੂੰ ਮੈਮ ਕੋਈ ਨਵੀਂ ਆਈ ਲੱਗਦੀ ਹੈ, ਮਿਲਣਾ ਪਊ ਫਿਰ ਇਹਨੂੰ।
ਹੂੰ
ਹੂੰ
ਹੂੰ।
ਕੋਈ ਨਹੀਂ, ਮਿਲ ਕੇ ਆਉਂਦੇ ਕਿਸੇ ਟਾਈਮ, ਫਿਰ ਦੱਸਦੇ ਆ ਉਹਨਾਂ ਨੂੰ ਵੀ ਇਹ ਲੇਟ ਹੁੰਦਾ ਰਹਿੰਦਾ ਵਾ, ਕਰੋ ਗੱਲ ਇਹਦੇ ਨਾਲ। ਲੇਟ ਹੁੰਦਾ ਵਾ ਫਿਰ ਸਕੂਟਰੀ 'ਚ ਜਾਂਦਾ ਵਾ। ਤੇ ਦੱਸੋ ਮੈਮ, ਕੋਈ ਸਮਝਾਓ ਥੋੜਾ ਬਹੁਤਾ ਮੇਰੇ ਪੁੱਤਰ ਨੂੰ। ਹੈਂ, ਏਦਾਂ ਹੋਇਆ ਦਿਲਸ਼ੇਰ ਨਾਲ। ਮੈਂ ਕਿਹਾ ਨਹੀਂ, ਮੈਂ ਪਰਸਨਲੀ ਤੇ ਚਲੋ ਉਹਨਾਂ ਨੂੰ ਨਹੀਂ ਜਾਣਦੀ, ਪਰ ਇਨਸਾਨੀਅਤ ਦੇ ਨਾਤੇ ਆਪਾਂ ਉਹਨਾਂ ਦੇ ਵੀਡੀਓ ਵੂਡੀਓ ਵੇਖਦੇ ਰਹੇ। ਚਲੋ ਇਨਸਾਨੀਅਤ ਦੇ ਨਾਤੇ ਦੁੱਖ ਹੋਇਆ ਵਾ, ਜੋ ਵੀ ਹੋਇਆ ਹੋਊਗਾ ਉਹਨਾਂ ਦਾ ਮਸਲਾ ਮੈਨੂੰ ਨਹੀਂ ਪਤਾ। ਮੈਂ ਐਵੇਂ ਨਹੀਂ ਕਿਸੇ ਦੇ ਕਮੈਂਟ ਕਰਨਾ ਚਾਹੁੰਦੀ, ਉਹਨਾਂ ਦੇ ਪਰਿਵਾਰਕ ਮੈਂ ਮਾਮਲਾ ਵਾ ਤੇ ਪਰ ਜੋ ਵੀ ਹੋਇਆ ਚਲੋ ਮਾੜਾ ਹੋਇਆ ਨਾ, ਬਹੁਤ ਦੁੱਖ ਹੋਇਆ ਇਸ ਚੀਜ਼ ਦਾ।
ਪੁੱਛਣ ਦੇ ਟੈਸਟ
ਹਾਂ ਬੋਲ, ਬੋਲੋ ਬੋਲੋ।
ਕੀ?
ਕੀ ਫਿਰ ਕੀ ਹੋਇਆ? ਤਾਰੀਫਾਂ ਵੀ ਹੋਈਆਂ ਨਾ ਫਿਰ?
ਹੂੰ।
ਕਿਹੜੀਆਂ ਤਾਰੀਫਾਂ ਹੋਈਆਂ ਫਿਰ, ਇਹ ਵੀ ਜਲਵਾ ਦੱਸੋ ਮੈਨੂੰ।
ਟੈਸਟ ਪੁੱਛਣ ਦੇ ਪੂਰਾ ਐਨ ਥੱਪ ਤੇ ਪਾਟੀ ਮਾਰਨ ਵਾਲਾ ਸੀਨ ਬਣਿਆ।
ਤੇ ਪਾਰਟੀ। ਹਾਏ ਮੇਰਾ ਪੁੱਤਰ ਕਿਤੇ ਸੋਹਣਾ ਵਾਲਾ। ਹੂੰ ਵਧੀਆ ਗਿਆ ਫਿਰ ਟੈਸਟ? ਬੱਲੇ ਬੱਲੇ ਹੋ ਗਈ ਫਿਰ? ਹੈਂ, ਕਿਹੜੇ ਹਿਸਾਬ ਨਾਲ ਹੋ ਗਈ?
ਹੋਰ। ਪੜ੍ਹੇ ਥੇ ਹਮ।
ਹੈਂ, ਮੇਰਾ ਪੁੱਤਰ ਪੜ੍ਹਾਈ 'ਚ ਹੁਸ਼ਿਆਰ ਵਾ ਬਹੁਤ, ਇਹ 'ਚ ਕੋਈ ਸ਼ੱਕ ਨਹੀਂ।
ਹੂੰ।
ਮਾਸੂਮ ਚਿਹਰੇ ਪੇ ਮਤ ਜਾਣਾ। ਮੇਰਾ ਪੁੱਤਰ ਬਹੁਤ ਹੁਸ਼ਿਆਰ ਏ, ਚਿਹਰਾ ਮਾਸੂਮ ਏ ਤੇ ਸੁਲਝਿਆ ਹੋਇਆ ਏ। ਮੇਰਾ ਪੁੱਤਰ ਛੋਟੀ ਉਮਰ 'ਚ ਹੀ ਬਹੁਤ ਸੁਲਝਿਆ ਵਾ, ਹੈ ਨਾ ਪੁੱਤਰ? ਹੂੰ ਮੇਰਾ ਬੱਚੜਾ ਪ੍ਰੈਕਟਿਸ ਲਾਉਣ ਜਾਇਆ ਕਰ ਪੁੱਤ, ਘਰ ਲਾਓ।
ਨਾ।
ਇੰਨਾ ਸਮਾਨ ਲਿਆ ਕੇ ਤੇ ਜਿਮ ਦਾ ਪੂਰਾ, ਜਿੰਨਾ ਜਿਮ 'ਚ ਸਮਾਨ ਹੁੰਦਾ ਨਾ ਸਾਡੇ ਘਰ, ਸਾਰੇ ਡੰਬਲ ਵਗੈਰਾ ਜੋ ਵੀ ਚੀਜ਼ਾਂ ਹੁੰਦੀਆਂ ਨਾ, ਜਿੰਨੀਆਂ ਕੁ ਬੰਦੇ ਨੂੰ ਬਾਡੀ ਬਿਲਡਿੰਗ ਵਾਸਤੇ ਨਾ, ਬਾਡੀ ਬਿਲਡਿੰਗ ਵਾਸਤੇ ਜਿੰਨੀਆਂ ਕੁ ਚੀਜ਼ਾਂ ਬੰਦੇ ਨੂੰ ਚਾਹੀਦੀਆਂ ਹੁੰਦੀਆਂ, ਸਾਰੀਆਂ ਸਾਡੇ ਘਰ ਪਈਆਂ। ਪਰ ਮੁੰਡੇ ਸਾਡੇ ਨੇ ਗਰਾਊਂਡ 'ਚ ਜਾਣਾ ਚੇਚਾ।
ਤੇ ਉਹਦੀ ਕਿਹੜਾ ਸਾਡੀ ਫੀਸ ਲੱਗਣ, ਸਾਡੀ ਕਿਹੜਾ ਫੀਸ ਲੱਗਣ ਦੀ ਗਰਾਊਂਡ 'ਚ ਜਾਣ ਦੀ?
ਐਵੇਂ ਇੰਨਾ ਖਰਚਾ ਕਰਾਇਆ ਸਾਡਾ ਹੈ। ਫੀਸ ਲੱਗਣ ਦੀ ਗੱਲ ਹੁੰਦੀ।
ਤੇਲ ਹੀ ਸਾਡਾ ਵਾ।
ਹੁਣ ਜਿਹੜੇ ਤੁਹਾਨੂੰ ਕੋਚ ਤੁਹਾਨੂੰ ਸਿਖਾਉਣ ਡੇ ਆ ਹਨਾ, ਉਹਨਾਂ ਦੀ ਮਿਹਨਤ ਤਾਂ ਜਾਣ ਡਈ ਆ ਨਾ।
ਤੇ ਤਾਂ ਹੀ ਕਹਿਣਾ ਮਿਹਨਤ ਫਜ਼ੂਲ ਤੇ ਜਾਂਦਾ ਨਹੀਂ, ਆਪਾਂ ਸਿੱਖਾਂਗੇ।
ਹਾਂ, ਮਿਹਨਤ, ਉਹਨਾਂ ਦੀ ਮਿਹਨਤ ਨੂੰ ਰੰਗ ਲਾਓ। ਜਦੋਂ ਤੁਸੀਂ ਜਿੱਤਦੇ ਆ ਕੰਪੀਟੀਸ਼ਨ, ਤੁਹਾਡੇ ਇਕੱਲਾ ਮਾਂ ਪਿਓ ਦਾ ਨਾਂ ਰੋਸ਼ਨ ਨਹੀਂ ਹੁੰਦਾ, ਨਾਲ ਦੀ ਨਾਲ ਤੁਹਾਡੇ ਕੋਚ ਦਾ ਵੀ ਹੁੰਦਾ ਵਾ।
ਕੰਪੀਟ ਉਹਨਾਂ ਕੰਪੀਟੀਸ਼ਨ ਕੱਲਾ ਉਹਨਾਂ ਬੱਚਿਆਂ ਥੋੜ੍ਹੀ ਹੁੰਦਾ, ਕੋਚਾਂ 'ਚ ਵੀ ਹੁੰਦਾ ਕਿ ਕਿਹਦੇ ਕਿਹਦੇ ਕੋਚ ਦੇ ਸਾਰਿਆਂ ਨਾਲੋਂ ਜ਼ਿਆਦਾ ਬੱਚੇ ਬੈਸਟ ਕਰਦੇ ਆ।
ਹਾਂ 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 ਤੇ ਫਿਰ ਜਿੱਦਾਂ ਮਾਂ ਪਿਓ ਨੂੰ ਪ੍ਰਾਊਡ ਹੁੰਦਾ ਆਪਣੇ ਬੱਚਿਆਂ ਤੇ, ਇਦਾਂ ਹੀ ਕੋਚ ਵੀ ਮਾਂ ਪਿਓ ਹੀ ਹੁੰਦੇ ਨੇ, ਜਿਹੜੇ ਸਾਨੂੰ ਸਿਖਾਉਣ ਦੇ ਹਨਾ, ਤੇ ਸਾਡੀ ਜ਼ਿੰਦਗੀ ਬਣਾਉਣ ਦੇ ਨੇ। ਹੂੰ ਤੇ ਚਲੋ ਜੀ, ਲਾਈਟ ਆਉਂਦੀ ਆ ਫਿਰ ਮਿਲਦੇ ਆ ਤੁਹਾਨੂੰ ਲਾਈਟ ਆਉਣ ਤੋਂ ਬਾਅਦ। ਹਜੇ ਤਾਂ ਅਸੀਂ ਮਾਂ ਪੁੱਤਾਂ ਗੱਲਾਂ ਗੁੱਲਾਂ ਕਰ ਲਈਆਂ ਹਨਾ। ਇਹ ਸਾਡਾ ਇਹ ਮਾਂ ਪੁੱਤਰਾਂ ਦਾ ਟਾਈਮ ਹੈ।
ਹੂੰ।
ਹੂੰ Son's time, my son time, my son time. ਚਲੋ ਅਸੀਂ ਆਪਣਾ ਟਾਈਮ ਸਪੈਂਡ ਕਰਦੇ ਹਾਂ, ਫਿਰ ਮਿਲਦੇ ਤਾਂ। ਮੈਨੂੰ ਨਹੀਂ ਲੱਗਦਾ ਲਾਈਟ ਆਵੇ। ਤੇ ਚਲੋ ਜੀ, ਵੀਡੀਓ ਦਾ ਕਰ ਦਿੰਦੇ ਇੱਥੇ ਐਂਡ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਤਦ ਤੱਕ ਲਈ ਬਾਏ ਬਾਏ।